ਕੋਟ ਬ੍ਰਹਮੰਡ ਕੇ ਠਾਕਰ, ਇਲਾਹੀ ਜੋਤ, ਕੁਦਰਤ ਕਰਿਸ਼ਮਾ, ਬ੍ਰਹਮ ਗਿਆਨ ਦੇ ਸੂਰਜ, ਸ਼ਾਂਤੀ ਦੇ ਸੋਮੇ, ਦਇਆ ਦੇ ਸਾਗਰ, ਰਹਿਮਤਾਂ ਦੇ ਦਾਤੇ, ਕੁਦਰਤ ਦੇ ਕਾਦਰ ਮਾਲਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਚੌਥੇ ਪਾਤਸ਼ਾਹ ਕੀ ਕਹਿੰਦੇ? ਰਾਮ ਜਨਾ ਮਿਲ ਭਿਆ ਆਨੰਦਾ, ਹਰ ਨੀਕੀ ਕਥਾ ਸੁਨਾਏ। ਰਾਮ ਜਨਾ ਮਿਲ ਭਿਆ ਆਨੰਦਾ। ਜਦੋਂ ਗੁਰੂ ਦੇ ਪਿਆਰਿਆਂ ਨੂੰ ਮਿਲਦੇ ਆ ਨਾ, ਪਰਮੇਸ਼ਰ ਦੇ ਸੇਵਕਾਂ ਦੇ ਨਾਲ ਸਾਡਾ ਮਿਲਾਪ ਹੁੰਦਾ, ਉੱਚੀ ਜੀਵਨੀ ਵਾਲੇ ਸਤਸੰਗੀ ਲੋਕਾਂ ਨਾਲ ਅਸੀਂ ਮਿਲਦੇ ਆ, ਫਿਰ ਸਾਨੂੰ ਪੂਰਨ ਆਨੰਦਾਂ ਦੀ ਪ੍ਰਾਪਤੀ ਹੋ ਜਾਂਦੀ ਆ। ਆਨੰਦ ਕਈ ਆਪਾਂ ਸਾਰੇ ਜਾਣਦੇ ਆ, ਪਰ ਗੁਰੂ ਦੀ ਕਿਰਪਾ ਤੋਂ ਬਿਨਾਂ ਇਹਦਾ ਭੇਦ ਨਹੀਂ ਮਿਲਦਾ। ਜਿਹੜਾ ਸਾਡਾ ਸੰਸਾਰ ਹੈ, ਸਾਨੂੰ ਛੋਟੀਆਂ-ਛੋਟੀਆਂ ਗੱਲਾਂ ਦੇ ਵਿੱਚ ਵੀ ਆਨੰਦ ਆਉਂਦਾ, ਛੋਟੇ ਪੱਖ ਤੋਂ ਵੀ। ਪਰ ਜਿਹੜਾ ਇਹ ਗੁਰੂ ਦਾ ਬਖਸ਼ਿਆ ਹੋਇਆ ਆਨੰਦ ਹੈ, ਇਹਨੂੰ ਕਹਿੰਦੇ ਆ ਆਤਮਿਕ ਆਨੰਦ, ਆਤਮਿਕ ਤੌਰ ਤੇ ਆਨੰਦ। ਜਦੋਂ ਜੀਵ ਨੂੰ ਆਤਮਿਕ ਆਨੰਦ ਦੀ ਪ੍ਰਾਪਤੀ ਹੁੰਦੀ ਹੈ, ਫਿਰ ਪਿਆਰਿਓ ਉਹਨੂੰ ਕੋਈ ਦੁੱਖ ਨਹੀਂ ਪੋ ਸਕਦਾ, ਕੋਈ ਗਮ ਨਹੀਂ ਉਹਨੂੰ, ਕੋਈ ਉਦਾਸੀ ਨਹੀਂ, ਕੋਈ ਭੈ ਨਹੀਂ, ਐਨ ਆਨੰਦ ਚ। ਇਹ ਇਤਿਹਾਸ ਜਦੋਂ ਸੁਣਾਂਗੇ ਨਾ, ਪੜ੍ਹਦੇ ਹਾਂ, ਫਿਰ ਉੱਥੇ ਉਹਨਾਂ ਗੁਰਮੁਖਾਂ ਦਾ ਜੀਵਨ ਹੈ ਵੀ ਉਹਨਾਂ ਨੇ ਕਿੰਨੇ ਕਿਹੜੇ ਸਮੇਂ ਕਿਹੋ ਜਿਹੇ ਵਕਤ ਵਿੱਚ ਜਿੱਥੇ ਬਹੁਤ ਦੁੱਖ ਲੱਗਦਾ, ਬਹੁਤ ਤਕਲੀਫ ਹੁੰਦੀ ਹੈ, ਪਰ ਉਹਨਾਂ ਨੂੰ ਦੁੱਖ ਨੇ ਨਹੀਂ ਪੋਹਿਆ, ਉਹਨਾਂ ਦੇ ਪ੍ਰਭਾਵ ਨਹੀਂ ਪਿਆ। ਤੇ ਜਿਹੜਾ ਗੁਰੂ ਦੇ ਨਾਲ ਪ੍ਰੇਮ ਨਹੀਂ ਕਰਦਾ, ਜਿਹਦਾ ਮਨ ਨਹੀਂ ਜੁੜਿਆ ਗੁਰੂ ਨਾਲ, ਉਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਹੋ ਸਕਦਾਗਾ, ਉਹ ਨਹੀਂ ਮੰਨਦਾਗਾ। ਉਹ ਕਹਿੰਦਾ ਵੀ ਜੇ ਲੈ, ਜਦੋਂ ਮਹਾਤਮਾ ਲੋਕ ਕਹਿੰਦੇ ਆ ਨਾ ਵੀ ਤੁਸੀਂ ਸਿਮਰਨ ਕਰਿਆ ਕਰੋ ਭਾਈ ਦੁੱਖ ਕੱਟੇ ਜਾਣਗੇ, ਉਹ ਕਹਿੰਦੇ ਲੈ ਵੀ ਦੁੱਖ ਕਿਵੇਂ ਕੱਟਿਆ ਜਾਊ, ਲੈ ਪਾਠ ਭਲਾ ਆਹ ਬਿਮਾਰੀ ਨੂੰ ਕੀ ਕਰ ਦੂਗਾ, ਪਾਠ ਨਾਲ ਆਹ ਕੰਮ ਕਿਵੇਂ ਹੋ ਜਾਊਗਾ, ਆਹ ਰੋਗ ਕਿਵੇਂ ਕੱਟਿਆ ਜਾਊਗਾ, ਆਹ ਕਸ਼ਟ ਕਿਵੇਂ ਦੂਰ ਹੋ ਜਾਊਗਾ। ਪਰ ਪਿਆਰਿਓ, ਤੇ ਗੁਰੂ ਜੀ ਕਹਿੰਦੇ ਸਭ ਦੁੱਖਨ ਕਾ ਔਖਦ ਨਾਮ। ਜਿਹੜਾ ਵਾਹਿਗੁਰੂ ਦਾ ਸਿਮਰਨ ਹੈ ਸਾਰੇ ਦੁੱਖਾਂ ਦੀ ਦਵਾਈ ਹੈ।
ਇਹਨਾਂ ਸ਼ਬਦਾਂ ਦੇ ਵਿੱਚ ਜਦੋਂ ਆਪਾਂ ਵਿਚਾਰਾਂਗੇ ਨਾ, ਦ੍ਰਿਸ਼ਟਾਂਤ ਫਿਰ ਦਿੰਦੇ ਆਪਾਂ, ਬਹੁਤ ਦ੍ਰਿਸ਼ਟਾਂਤ ਨੇ, ਪਰ ਤੁਹਾਨੂੰ ਤੁਸੀਂ ਗੁਰੂ ਮਹਾਰਾਜ ਦੀ ਕਿਰਪਾ ਦੇ ਸੁਪਾਤਰ ਆ। ਇੱਕ ਗੁਰੂ ਦੀ ਕਿਰਪਾ ਦਾ ਪਾਤਰ ਹੈ, ਇੱਕ ਗੁਰੂ ਮਹਾਰਾਜ ਦੀ ਕਿਰਪਾ ਦਾ ਸੁਪਾਤਰ ਹੈ, ਤੇ ਇੱਕ ਕੁਪਾਤਰ ਹੈ। ਕਪਾਤਰ ਆਪਾਂ ਜੀਵ ਉਦੋਂ ਹੁੰਦਾ, ਗੁਰੂ ਕਿਰਪਾ ਕਰਦਾ ਵਾ, ਸਾਨੂੰ ਉਹਦੀ ਕਿਰਪਾ ਦਾ ਭੇਦ ਹੀ ਨਹੀਂ ਹੈਗਾ ਵੀ ਸਾਡੇ ਤੇ ਕਿਰਪਾ ਹੈ ਗੁਰੂ ਦੀ, ਸਾਨੂੰ ਪਤਾ ਨਹੀਂ ਲੱਗਦਾ। ਅਸੀਂ ਬੇਅੰਤ ਬਖਸ਼ਿਸ਼ਾਂ ਗੁਰੂ ਦੀਆਂ ਨੂੰ ਭੁੱਲ ਜਾਂਦੇ ਆ, ਸਾਨੂੰ ਸਮਝ ਨਹੀਂ। ਗੁਰੂ ਬਖਸ਼ਦਾ, ਗੁਰੂ ਦੀ ਕਿਰਪਾ ਕਰਦੇ ਆ, ਅਣਜਾਣ ਹੈ, ਉਹਦੇ ਹੀ ਦਿੱਤੀ ਹੋਈ ਦਾਤ ਨੂੰ ਬੇਸਮਝ ਹੋ ਕੇ ਬਸ ਪਾਸੇ ਰੱਖ ਦਿੰਦੇ ਆ। ਜਿਹੜੇ ਪਾਤਰ ਲੋਕ ਨੇ ਉਹਦੀ ਪ੍ਰਾਪਤੀ ਕਰਨ ਲਈ ਆਉਂਦੇ ਆ, ਤੇ ਜਿਹੜੇ ਸੁਪਾਤਰ ਲੋਕ ਆ ਉਹ ਤਾਂ ਚਿੱਤੋਂ ਪੈਰ ਹੀ ਗੁਰੂ ਮਹਾਰਾਜ ਦਾ ਬਖਸ਼ਿਸ਼ਾਂ ਦੀ ਪ੍ਰਾਪਤੀ ਕਰਦੇ ਆ। ਮਹਾਰਾਜ ਕਹਿੰਦੇ ਰਾਮ ਜਨਾ, ਭਾਈ ਵਾਹਿਗੁਰੂ ਦੇ ਪਿਆਰਿਆਂ ਦੀ ਗੱਲ ਹੈ ਇਹ, ਪ੍ਰਭੂ ਦੇ ਨਾਲ ਜਿਹੜੇ ਪ੍ਰੇਮ ਕਰਦੇ ਰਾਮ ਜਨ, ਪਰਮੇਸ਼ਰ ਦੇ ਨਾਲ ਪਿਆਰ ਕਰਨ ਵਾਲੇ, ਮਿਲ ਪਿਆ ਆਨੰਦ, ਉਹਨਾਂ ਨੂੰ ਮਿਲ ਕੇ ਵੀ ਆਨੰਦ ਮਿਲਦਾ ਵਾ। ਆ ਤੁਹਾਨੂੰ ਗੁਰਸੰਗਤ ਨੂੰ ਮਿਲ ਕੇ ਆਨੰਦ ਮਿਲਦਾ, ਖੁਸ਼ੀ ਮਿਲਦੀ ਆ। ਫਿਰ ਕਹਿੰਦੇ ਜਦੋਂ ਗੁਰੂ ਦੇ ਪਿਆਰੇ ਮਿਲਦੇ ਆ, ਪਰਮੇਸ਼ਰ ਨਾਲ ਪ੍ਰੇਮ ਕਰਨ ਵਾਲੇ ਮਿਲਦੇ ਆ, ਹਰ ਨੀਕੀ ਕਥਾ ਸੁਣਾਏ। ਉਹ ਵਿਚਾਰਾਂ ਕੀ ਕਰਦੇ ਆ? ਪਰਮੇਸ਼ਰ ਦੀਆਂ ਕਥਾ ਕਹਾਣੀਆਂ ਸੁਣਾਉਂਦੇ ਆ। ਜਿੱਥੇ ਵੀ ਬੈਠਣਾ ਗੁਰੂ ਦੇ ਬਚਨ ਕਰਨੇ, ਗੁਰੂ ਇਤਿਹਾਸ ਦੇ ਵਿੱਚੋਂ ਬੋਲਣਾ, ਬਾਣੀ ਦੇ ਵਿੱਚੋਂ ਬੋਲਣਾ, ਕਿਸੇ ਗੁਰਮੁਖ ਦੀ ਜੀਵਨੀ ਪ੍ਰਤੀ ਬੋਲਣਾ। ਅੱਜ ਦੇ ਸਮੇਂ ਵੀ ਲੋਕ ਜਿਹੜੇ ਉੱਤਮ ਕਰਮਾਂ ਵਾਲੇ, ਉਹਨਾਂ ਪ੍ਰਤੀ ਦ੍ਰਿਸ਼ਟਾਂਤ ਦੇਣਾ, ਫਲਾਨਾ ਵੇਖੋ ਜੀ, ਉਹਦੇ ਤੇ ਕਿੱਡੀ ਵੱਡੀ ਗੁਰੂ ਮਹਾਰਾਜ ਦੀ ਕਿਰਪਾ ਵਾ, ਉਹਨੇ ਕਿਸ ਤਰ੍ਹਾਂ ਆਹ ਬਖਸ਼ਿਸ਼ ਪ੍ਰਾਪਤ ਕਰ ਲਈ, ਉਹ ਕਿੰਨੀ ਸੇਵਾ ਕਰਦਾ ਵਾ, ਫਲਾਨਾ ਗੁਰਮੁਖ ਜਾਂ ਫਲਾਨੀ ਮਾਂ ਭੈਣ ਉਹ ਕਿੰਨੀ ਸੇਵਾ ਕਰਦੇ ਆ, ਕਿੱਡੀ ਵੱਡੀ ਗੁਰੂ ਦੀ। ਇਹ ਜਦੋਂ ਅਸੀਂ ਵਿਚਾਰਾਂ ਕਰਦੇ ਆ, ਫਿਰ ਸਾਡੇ ਮਨ ਦੇ ਵਿੱਚ ਭਾਵਨਾ ਪੈਦਾ ਹੁੰਦੀ ਹੈ। ਸ਼ਬਦ ਨੀਕੀ ਦਾ ਭਾਵ ਸ੍ਰੇਸ਼ਟ ਕਥਾ। ਇੱਕ ਸਾਡੀਆਂ ਦੁਨਿਆਵੀ ਗੱਲਾਂ ਨੇ, ਪਰਿਵਾਰਕ ਗੱਲਾਂ ਨੇ, ਇੱਕ ਦੂਜੇ ਤੇ ਕਿੰਤੂ ਪਰੰਤੂ ਹੈ, ਤੇ ਇੱਕ ਵਾਹਿਗੁਰੂ ਦੇ ਨਾਮ ਦੀਆਂ, ਨਾਮ ਜਪਣ ਵਾਲਿਆਂ ਦੀਆਂ, ਸਤਸੰਗੀ ਲੋਕਾਂ ਦੀਆਂ, ਸੇਵਾ ਕਰਨ ਵਾਲਿਆਂ ਦੀਆਂ, ਉੱਤਮ ਡਿਊਟੀਆਂ ਨਿਭਾਉਣ ਵਾਲੇ ਲੋਕਾਂ ਦੀਆਂ ਜੀਵਨ ਦੀਆਂ ਕਹਾਣੀਆਂ ਬੋਲਣੀਆਂ। ਇਹਨੂੰ ਕਹਿੰਦੇ ਨੀਕੀ ਸ੍ਰੇਸ਼ਟ ਗੱਲ, ਸ੍ਰੇਸ਼ਟ ਕਥਾ ਕਹਾਣੀ ਕਹਿਣੀ, ਸੁਣਨੀ, ਕਹਿਣੀ ਵੀ ਤੇ ਸੁਣਨੀ ਵੀ। ਫਿਰ ਉਹਦੇ ਵਿੱਚ ਆਨੰਦ ਆਉਂਦਾ, ਸੁਣ ਕੇ ਵੀ ਤੇ ਸੁਣਾ ਕੇ ਵੀ।